ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਫਰੇ ਸ਼ਹਾਦਤ ਜੋ ਕੁੰਮਾ ਮਾਸ਼ਕੀ ਤੋਂ ਸ਼ੁਰੂ ਹੋ ਕੇ ਸਹੇੜੀ ਹੁੰਦਾ ਹੋਇਆ ਅੱਜ ਕੋਤਵਾਲੀ ਸਾਹਿਬ ਮੋਰਿੰਡਾ ਵਿਖੇ ਇਹ ਸਫਰੇ ਸ਼ਹਾਦਤ ਜੋ ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ, ਜਿਵੇਂ ਕਿ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਨੂੰ ਮੋਰਿੰਡਾ ਕੋਤਵਾਲੀ ਦੇ ਵਿੱਚ ਇੱਕ ਰਾਤ ਲਈ ਇੱਥੇ ਰੱਖਿਆ ਗਿਆ ਸੀ। ਸੋ ਅਸੀਂ ਤੁਹਾਨੂੰ ਅੱਜ ਇੱਥੇ ਜੋ ਸਫਰੇ ਸ਼ਹਾਦਤ ਚੱਲ ਰਿਹਾ ਹੈ ਮੋਰਿੰਡਾ ਦੇ ਵਿੱਚ, ਕੋਤਵਾਲੀ ਗੁਰਦੁਆਰਾ ਸਾਹਿਬ ਹੈ, ਇੱਥੇ ਜੋ ਸੰਗਤਾਂ ਦੇ ਵੱਲੋਂ ਸ਼ਰਧਾ ਭਾਵਨਾ ਦੇ ਨਾਲ ਜੋ ਲੰਗਰ ਵੀ ਲਗਾਏ ਗਏ ਨੇ, ਤੁਹਾਨੂੰ ਇਹ ਲੰਗਰ ਵੀ ਦਿਖਾਉਂਦੇ ਆ ਅਤੇ ਜੋ ਸੰਗਤਾਂ ਆਈਆਂ ਨੇ ਉਹਨਾਂ ਨਾਲ ਗੱਲਬਾਤ ਵੀ ਕਰਦੇ ਆ। ਤੇ ਆਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਜਾਣਕਾਰੀ।
ਅੰਦਰ ਦੀ ਬਣਾ ਬਾਅਦ ਚ ਅੰਦਰ।
ਅੰਦਰ ਜਾਣਾ ਨਾ ਬਣ ਗਈ ਤਾਂ।
ਚੱਲਦੇ ਚੱਲਦੇ ਨਮਸਕਾਰ ਕਰੋ ਬਾਬਾ ਜੀ, ਚੱਲਦੇ ਚੱਲਦੇ ਚੱਲਦੇ।
ਆਪਾਂ ਨਿਕਲੀਏ ਬਾਹਰ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੋਰਿੰਡਾ ਦੇ ਵਿੱਚ ਜੋ ਅੱਜ ਇਹ ਸ਼ਹੀਦੀ ਮਤਲਬ ਕਿ ਦਿਵਸ ਮਨਾਏ ਜਾ ਰਹੇ ਨੇ ਛੋਟੇ ਸਾਹਿਬਜ਼ਾਦਿਆਂ ਦੇ, ਸੋ ਕੀ ਕਹੋਗੇ ਤੁਸੀਂ? ਲੰਗਰ ਵੀ ਲਾਏ ਹੋਏ ਨੇ
ਹਾਂਜੀ, ਮਤਲਬ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਲੰਗਰ ਜੀ।
ਜੀ।
ਗੁਰੂ ਸਾਹਿਬਾਨ ਦੀ ਬਹੁਤ ਬਹੁਤ ਮਿਹਰ ਆ, ਉਹਦੇ ਸਦਕਾ ਲੰਗਰ ਚੱਲ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਬਾਬੇ ਨਾਨਕ ਦੇ ਤੇਰਾਂ ਤੇਰਾਂ ਕਰਕੇ ਸਾਰੇ ਉਹਨਾਂ ਦੇ ਲੰਗਰ ਸਾਰੇ ਚੱਲ ਰਹੇ ਨੇ ਆਪਣੇ ਪੂਰੇ ਵਰਲਡ ਦੇ ਵਿੱਚ।
ਬਿਲਕੁਲ ਜੀ,
ਕਣੇ ਬਾਬਾ ਮਿਹਰ ਬਣਾਈ ਰੱਖੇ, ਆਪਾਂ ਲੰਗਰ ਲਾਈ ਜਾਈਏ।
ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੇਸ਼ਮ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਬਾਰੇ ਕੀ ਕਹੋਗੇ ਜੀ?
ਦੇਖੋ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਸਾਹਿਬ ਜੀਆਂ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਏ, ਚਾਹੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ, ਚਾਹੇ ਫਤਿਹਗੜ੍ਹ ਸਾਹਿਬ ਚੋ ਇਹ ਜਿਹੜੀ ਨਗਰ ਇੱਥੇ ਮੋਰਿੰਡੇ ਦੀ ਸਮੁੱਚੀ ਸਾਧ ਸੰਗਤ ਜਿਹੜੀ ਰਲ ਮਿਲ ਕੇ ਦੇਖੋ ਅੱਜ ਜਿਹੜਾ ਸਫਰੇ ਸ਼ਹਾਦਤ ਕਾਫਲਾ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ ਏ।
ਜੀ।
ਅੱਛਾ, ਸਾਡੇ ਲਾਗੇ ਸ਼ਰਮਾ ਜੀ ਖੜੇ ਨੇ, ਇਹਨਾਂ ਵੱਲੋਂ ਹਰ ਸਾਲ ਇੱਥੇ ਦੁੱਧ ਦੇ ਲੰਗਰ ਲਗਾਏ ਜਾਂਦੇ ਆ।
ਜੀ।
ਸੋ ਇਹਨਾਂ ਸਾਰੇ ਭਰਾਵਾਂ ਵੱਲੋਂ ਦੇਖੋ ਜਿਹੜੇ ਜਿਹੜੇ ਵੀ ਇਸ ਉਪਰਾਲੇ ਦੇ ਵਿੱਚ ਆਪਦੀ ਸੇਵਾ ਕਰਦੇ ਆ, ਦੇਖੋ ਇਹ ਬਹੁਤ ਵੱਡੀ ਗੱਲ ਹੈ।
ਜੀ,
ਗੁਰੂ ਕਿਰਪਾ ਕਰੇ। ਦੇਖੋ ਹਰ ਇੱਕ ਪਾਤਸ਼ਾਹ ਸਭ ਜਾਣਦੇ ਆ ਪ੍ਰਮਾਤਮਾ, ਲੇਕਿਨ ਉਹਨਾਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ ਸੀ ਉਹ ਉਹਨਾਂ ਵਾਸਤੇ ਆਪਾਂ ਕਥਨ ਵੀ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਵਾਸਤੇ ਸ਼ਬਦ ਮੁੱਕ ਜਾਂਦੇ ਆ।
ਬਿਲਕੁਲ ਜੀ, ਬਿਲਕੁਲ
ਜੋ ਉਸ ਟਾਈਮ ਜ਼ੁਲਮ ਹੋਇਆ ਮੁਗਲੀਆ ਹਕੂਮਤ ਵੱਲੋਂ, ਅਤੇ ਉਹਨਾਂ ਨੇ ਇੱਕ ਤਾਂ ਅਸੁਰ ਸੰਘਾਰਬੇ ਕੋ ਦੁਰਜਨ ਕੇ ਮਾਰਬੇ ਕੋ ਖਾਲਸੋ ਬਣਾਇਓ ਹੈ। ਸੋ ਉਹਨਾਂ ਨੇ ਧਰਮ ਦੇ ਅਕੀਦੇ ਨੂੰ ਉੱਚਾ ਚੱਕਦੇ ਹੋਏ ਮਨੁੱਖਤਾ ਦੇ ਲਈ ਸ਼ਹਾਦਤਾਂ ਦਿੱਤੀਆਂ। ਸੋ ਅੱਜ ਇਹ ਚਾਨਣ ਮਨਾਰਾ ਨੇ ਸਮੂਹ ਜਿਹੜੀ ਲੁਕਾਈ ਹੈ ਸਿਜਦਾ ਕਰਦੀ ਹੈ, ਤੇ ਤੁਸੀਂ ਦੇਖੋ ਇੱਥੇ ਕਿ ਸਾਰੇ ਭਰਾ, ਸਾਰੇ ਲੋਕ, ਮੋਰਿੰਡੇ ਦੀ ਸਾਰੀ ਸਾਧ ਸੰਗਤ, ਸਮੁੱਚੇ ਏਰੀਏ ਦੀ ਸੰਗਤ ਇੱਥੇ ਨਤਮਸਤਕ ਵੀ ਹੋ ਰਹੀ ਹੈ ਤੇ ਸੇਵਾ ਵੀ ਕਰ ਰਹੀ ਹੈ ਜੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ
ਇਹ ਦੇਣ ਹੀ ਉਹਨਾਂ ਦੀ ਹੈ ਜੀ। ਜੇ ਅੱਜ ਅਸੀਂ ਖੜੇ ਆ ਇੱਥੇ ਤਾਂ ਉਹਨਾਂ ਦੀ ਦੇਣ ਖੜੀ ਹੈ।
ਹਾਂਜੀ ਸ਼ਰਮਾ ਜੀ, ਬਿਲਕੁਲ ਜੀ, ਬਿਲਕੁਲ, ਹਾਂਜੀ, ਉਹਨਾਂ ਹੀ ਦੇਣਾ ਜੀ।
ਜੇ ਅੱਜ ਹਿੰਦੂ ਹਰ ਸਿੱਖ ਹੈਗਾ, ਇਹ ਉਹਨਾਂ ਦੀ ਦੇਣਾ ਨਹੀਂ, ਅਸੀਂ ਤਾਂ ਕਿੱਥੇ। ਗੁਰੂ ਮਹਾਰਾਜ ਕੰਡਿਆਂ ਤੇ ਪਏ ਸੀਗੇ, ਅਸੀਂ ਰਜਾਈਆਂ 'ਚ ਪਏ ਹੁੰਦੇ ਆ। ਸਾਨੂੰ ਰਜਾਈਆਂ 'ਚ ਉਹਨਾਂ ਨੇ ਪਾਇਆ ਜੀ, ਨਹੀਂ ਅਸੀਂ ਨਹੀਂ ਇੱਥੇ ਹੁੰਦੇ ਤੇ ਅੱਜ ਅਸੀਂ ਤਾਂ ਇੱਥੇ ਅੱਲਾਹੂ ਅਕਬਰ ਕਰਦੇ ਹੁੰਦੇ।
ਵਾਹ ਜੀ ਵਾਹ, ਵਾਹ, ਬਿਲਕੁਲ ਜੀ, ਬਿਲਕੁਲ ਜੀ। ਹਾਂਜੀ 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 ਹਾਂਜੀ, ਬਿਲਕੁਲ ਜੀ,
ਠੀਕ ਹੈ ਨਹੀਂ ਜੀ? ਆਹ ਧਰਤੀ ਦੇ ਉੱਪਰ ਨੂੰ ਉਹ ਲੰਘ ਕੇ ਗਏ ਹੈ, ਇਹ ਮਾਤਾ ਜੀ ਹਰ ਬੱਚੇ, ਇਹ ਉਹਨਾਂ ਦੀ ਦੇਣ ਹੈ।
ਲੰਘ ਕੇ ਗਏ ਆ ਜੀ, ਉਹਨਾਂ ਹੀ ਦੇਣਾ।
ਉਹ ਆਪਣੀ ਕੁਰਬਾਨੀ ਦੇ ਕੇ ਸਾਨੂੰ ਜਗਾ ਕੇ ਵੀ ਜਾਗੋ।
ਨਾਲੇ
ਬਿਲਕੁਲ ਜੀ, ਬਿਲਕੁਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕਾ
ਮਹਾਰਾਜ ਕਹਿੰਦੇ ਸਾ ਧਰਤੀ ਪਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਏ।
ਜੀ।
ਵਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿਨਾਮ ਵਾਹਿਗੁਰੂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਸੋ ਗੁਰਦੁਆਰਾ ਕੋਤਵਾਲੀ ਸਾਹਿਬ ਮੋਰਿੰਡਾ ਦੇ ਵਿੱਚ ਅੱਜ ਇਹ ਲੰਗਰ ਲਗਾਏ ਗਏ ਆ, ਕੀ ਕਹੋਗੇ
ਸਭ ਸੰਗਤ ਦੇ ਸਹਿਯੋਗ ਨਾਲ ਲੰਗਰ ਲਗਾਇਆ ਗਿਆ ਜੀ। ਚੜ੍ਹਦੀ ਕਲਾ 'ਚ ਲੰਗਰ ਹੈ ਜੀ।
ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਜਸਨੂਰ ਕੌਰ।
ਸੋ ਤੁਸੀਂ ਇਸ ਲੰਗਰ ਦੇ ਵਿੱਚ ਪਹਿਲਾਂ ਵੀ ਸੇਵਾ ਕਰਦੇ ਹੋ ਤੇ ਅੱਜ ਵੀ ਲੱਗੇ ਹੋਏ ਹੋ, ਕੀ ਕਹੋਗੇ ਤੁਸੀਂ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ?
ਉਹਨਾਂ ਨੇ ਆਪਣੀ ਜ਼ਿੰਦਗੀ ਵਾਰਤੀ ਆਪਣੇ ਧਰਮ ਲਈ।
ਜੀ।
ਉਹਨਾਂ ਨੇ ਧਰਮ ਨਹੀਂ ਹਾਰਿਆ, ਆਪਣੀ ਜ਼ਿੰਦਗੀ ਵਾਰਤੀ।
ਓਕੇ।
ਨਿੱਕੀਆਂ ਨਿੱਕੀਆਂ ਜਿੰਨਾ 'ਚ ਡਰ ਬਿਲਕੁਲ ਨਹੀਂ ਸੀ।
ਨਿੱਕੇ ਨਿੱਕੇ, ਬਿਲਕੁਲ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਨਾਮ ਹੈ ਤੁਹਾਡਾ?
ਹਰਨਿਵਾਜ਼ ਸਿੰਘ।
ਓਕੇ। ਸੋ ਇਹ ਜਿਹੜਾ ਲੰਗਰ ਹੈ ਹਰ ਸਾਲ ਲਗਾਇਆ ਜਾਂਦਾ, ਕਿੰਨੇ ਸਾਲ ਹੋ ਗਏ ਪਤਾ ਤੁਹਾਨੂੰ?
ਹਾਂਜੀ। ਹਾਂਜੀ, ਪੰਜ ਸਾਲ ਹੋ ਗਏ ਜੀ ਸਾਨੂੰ ਬਾਬਾ ਜੀ ਨੇ ਸੇਵਾ ਬਖਸ਼ੀ ਬਖਸ਼ੇ ਨੂੰ।
ਪੰਜ ਸਾਲ ਹੋ ਗਏ ਜੀ। ਸੋ ਹਰ ਸਾਲ ਤੁਸੀਂ ਇੱਥੇ ਸੇਵਾ ਵੀ ਬਹੁਤ ਵਧੀਆ ਕਰਦੇ ਹੋ। ਸੋ ਛੋਟੇ ਸਾਹਿਬਜ਼ਾਦੇ ਨੇ, ਮਾਤਾ ਗੁਜਰ ਕੌਰ ਨੇ ਇੱਥੇ ਮਤਲਬ ਕਿ ਕੋਤਵਾਲੀ ਦੇ ਵਿੱਚ ਕੀ ਕੀਤਾ ਗਿਆ ਸੀ
ਹਾਂਜੀ। ਦੇਖੋ ਜੀ, ਕੋਤਵਾਲੀ ਸਾਹਿਬ ਦੇ ਵਿੱਚ ਪਹਿਲਾਂ ਇੱਕ ਥਾਣਾ ਸੀਗਾ ਅਤੇ ਮਾਤਾ ਗੁਜਰ ਕੌਰ ਜੀ, ਦੋ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਕੈਦ ਕੀਤਾ ਸੀਗਾ ਅਤੇ ਗੰਗੂ ਬ੍ਰਾਹਮਣ ਦੇ ਲਾਲਚ ਕਰਕੇ ਇੱਥੇ ਮੁਗਲਾਂ ਨੇ ਉਹਨਾਂ ਨੂੰ ਕੈਦ ਕੀਤਾ ਸੀ।
ਜੀ? ਉਹਨੇ ਇੱਥੇ ਮੁਗਲਾਂ ਦੇ ਕੋਲ ਫੜਾਤੇ ਸੀਗੇ ਜੀ।
ਹਾਂਜੀ।
ਸੋ ਸੇਵਾ ਕੀਤੀ ਹੈ ਲੰਗਰ ਦੇ ਵਿੱਚ, ਵਧੀਆ ਲੱਗਿਆ ਨਾ ਸੇਵਾ ਕਰਕੇ?
ਹਾਂਜੀ।
ਬਹੁਤ ਵਧੀਆ ਲੱਗਦਾ।
ਹਾਂਜੀ, ਬਹੁਤ ਵਧੀਆ ਲੱਗਿਆ ਜੀ। ਹਾਂਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਮਨਸੀਰਤ।
ਤੁਸੀਂ ਹਰ ਸਾਲ ਇਸ ਲੰਗਰ ਦੇ ਵਿੱਚ ਸੇਵਾ ਕਰਦੇ ਹੋ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀ ਕਹੋਗੇ
ਉਹ ਬਹੁਤ ਛੋਟੇ ਸੀਗੇ ਤੇ ਉਹਨਾਂ ਨੇ ਛੋਟੀ ਉਮਰ ਦੇ ਵਿੱਚ ਇੰਨਾ ਵੱਡਾ ਕੰਮ ਕਰ ਦਿੱਤਾ, ਆਪਣੇ ਧਰਮ ਲਈ ਸ਼ਹੀਦ ਹੋ ਗਏ ਉਹ।
ਜੀ? ਉਹਨਾਂ ਦੇ ਨਾਲ ਕੌਣ ਸੀ?
ਮਾਤਾ ਗੁਜਰੀ ਜੀ।
ਮਾਤਾ ਗੁਜਰੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਫਰੇ ਸ਼ਹਾਦਤ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸਿਓ ਕਿ ਕਿੱਥੋਂ ਸ਼ੁਰੂ ਹੁੰਦਾ ਹੈ
ਇਹ ਜਿਹੜਾ ਸਫਰ ਸ਼ਹਾਦਤ ਹੈ, ਇਹ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੁੰਦਾ, ਜਿੱਥੇ ਜਿੱਥੇ ਤਿੰਨ ਹਿੱਸੇ ਹੋ ਜਾਂਦੇ ਆ ਪਰਿਵਾਰ ਦੇ, ਗੁਰੂ ਗੋਬਿੰਦ ਸਿੰਘ ਜੀ ਅਤੇ ਚਾਲੀ ਸਿੰਘ ਅਤੇ ਦੋ ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਚਮਕੌਰ ਦੀ ਗੜੀ 'ਚ ਚਲੇ ਜਾਂਦੇ ਆ ਅਤੇ ਮਾਤਾ ਮਾਤਾ ਸੁੰਦਰੀ ਜੀ ਕਈ ਸਿੰਘਾਂ ਨੂੰ ਲੈ ਕੇ ਦਿੱਲੀ ਚਲੇ ਜਾਂਦੇ ਆ ਅਤੇ ਮਾਤਾ ਗੁਜਰ ਕੌਰ ਜੀ ਦੋ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਹੂੰ ਹੂੰ
ਫਿਰ ਕੁੰਮੇ ਮਾਸ਼ਕੀ ਕੁੰਮੇ ਮਾਸ਼ਕੀ ਜਾਂਦੇ ਹਾਂ। ਉਸ ਤੋਂ ਬਾਅਦ ਪਿੰਡ ਸਹੇੜੀ ਮੋਰਿੰਡਾ ਗੰਗੂ ਬ੍ਰਾਹਮਣ ਦੇ ਘਰ, ਉਸ ਤੋਂ ਬਾਅਦ ਕੋਤਵਾਲੀ ਸਾਹਿਬ ਮੋਰਿੰਡਾ ਅਤੇ ਉਸ ਤੋਂ ਬਾਅਦ ਠੰਡਾ ਬੁਰਜ, ਉਸ ਤੋਂ ਬਾਅਦ ਠੰਡਾ ਬੁਰਜ ਤੋਂ ਬਾਅਦ ਉਹ ਸ਼ਹੀਦ ਹੋ ਜਾ ਹੋ ਜਾਂਦੇ ਨੇ।
ਜੀ। ਕੀ ਕਹੋਗੇ ਤੁਸੀਂ ਇਹ ਜਿਹੜੀ ਸ਼ਹਾਦਤ ਹੈ, ਛੋਟੇ ਛੋਟੇ ਬੱਚਿਆਂ ਨੇ ਠੰਡ ਦੇ ਮਹੀਨੇ ਦੇ ਵਿੱਚ ਉੱਥੇ ਠੰਡੇ ਬੁਰਜ ਦੇ ਵਿੱਚ ਵੀ ਰਹੇ ਨੇ?
ਹਾਂਜੀ, ਅਤੇ ਉਹ ਬਹੁਤ ਮਤਲਬ ਬਹੁਤ ਜ਼ਿਆਦਾ ਹਿੰਮਤ ਦੀ ਗੱਲ ਹੈ ਅਤੇ ਬਹੁਤ ਜ਼ਿਆਦਾ ਜਿਹੜਾ ਉਹਨਾਂ ਨੇ ਬਹੁਤ ਜ਼ਿਆਦਾ ਦਲੇਰੀ ਸੀ ਉਹਨਾਂ ਨੂੰ ਅਤੇ ਅਤੇ ਮੁਗਲਾਂ ਨੇ ਉਹਨਾਂ ਨੂੰ ਬੜਾ ਜ਼ੋਰ ਲਾਇਆ ਕਿ ਤੁਸੀਂ ਇਸਲਾਮ 'ਚ ਜਿਹੜਾ ਤੁਸੀਂ ਕਨਵਰਟ ਹੋ ਜਾਓ, ਪਰ ਫਿਰ ਵੀ ਉਹ ਕਨਵਰਟ ਨਹੀਂ ਹੋਏ।
ਦਲੇਰੀ ਸੀ। ਮੁਗਲਾਂ ਨੇ ਉਹਨਾਂ ਨੂੰ ਬੜਾ ਜ਼ੋਰ ਲਾਇਆ।
ਉਹਨਾਂ ਨੇ ਸਿੱਖਾਂ ਨੂੰ ਸਿੱਖੀ ਨੂੰ ਸੰਭਾਲ ਕੇ ਰੱਖਿਆ ਅਤੇ ਉਹ ਮੁਸਲਿਮ ਧਰਮ 'ਚ ਕਨਵਰਟ ਨਹੀਂ ਹੋਏ, ਉਹਨਾਂ ਦੇ ਜਿੰਨੀ ਬਹੁਤ ਵਾਰ ਲਾਲਚ ਦੇਣ ਤੋਂ ਬਾਅਦ ਵੀ। ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਕੋਟੀ ਕੋਟੀ ਪ੍ਰਣਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ?
ਜਸਕਰਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਹਿਬਜ਼ਾਦਿਆਂ ਦੇ ਨਾਮ ਪਤਾ ਤੁਹਾਨੂੰ?
ਹਾਂਜੀ।
ਸਰਦਾਰ ਸਿੰਘ ਜੀ।
ਹਾਂਜੀ।
ਫਤਿਹ ਸਿੰਘ ਜੀ।
ਹੂੰ ਬੋਲੋ ਬਾਬਾ।
ਦਾ ਸਿੰਘ ਜੀ।
ਹੂੰ
ਤੇ ਸਿੰਘ ਜੀ।
ਮੂਲ ਮੰਤਰ ਸੁਣਾਓ, ਪਾਠ ਸੁਣਾਓ, ਪਾਠ ਸੁਣਾਓ, ਪਾਠ ਸੁਣਾਓ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਢੰਗ
ਸਤਿਨਾਮ। ਹਾਂਜੀ। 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 ਹਾਂਜੀ, ਗੁਰ ਪ੍ਰਸਾਦਿ।
ਗੁਰੁ ਸਾਹਿਬ ਜਪ ਆਦਿ ਸੱਚ ਨਾਨਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਹਾਂਜੀ। ਹਾਂਜੀ। ਸੱਚ। ਹਾਂਜੀ। ਜੁਗਾਦਿ ਸੱਚ। ਹਾਂਜੀ। ਵਾਹਿਗੁਰੂ ਜੀ ਫਤਿਹ।
ਸੋ ਇਹ ਬੱਚਾ ਕਿੰਨੇ ਸਾਲ ਦਾ ਜੀ?
ਤਿੰਨ ਸਾਲ ਦਾ ਬੱਚਾ ਜੀ, ਤਿੰਨ ਸਾਲ ਦਾ ਜੀ।
ਹਾਂਜੀ, ਤਿੰਨ ਸਾਲ ਦਾ।
ਹਾਂਜੀ।
ਸੋ ਕਿੰਨਾ ਵਧੀਆ ਤੁਸੀਂ ਇਹ ਬੱਚੇ ਨੂੰ ਜੋ ਸੰਸਕਾਰ ਦਿੱਤੇ ਨੇ, ਆਪਣੇ ਗੁਰੂਆਂ ਦੇ ਲੜ ਜੋ ਲੜ ਲੱਗੇ ਨੇ, ਸੋ ਕਿੰਨੀ ਇਹਨਾਂ ਨੂੰ ਤੁਸੀਂ ਨੌਲੇਜ ਦਿੱਤੀ ਹੈ, ਬਹੁਤ ਵਧੀਆ ਗੱਲ ਹੈ। ਸੋ ਤੁਹਾ ਤੁਸੀਂ ਕੀ ਕਹੋਗੇ ਇਹ ਜੋ ਸ਼ਹਾਦਤ ਬਾਰੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ?
ਜੋ ਉਹਨੇ ਸ਼ਹਾਦਤ ਕਰੀ ਹੈ ਜੀ ਸਾਡੇ ਵਾਸਤੇ ਜੀ, ਸਾਡੀ ਸਿੱਖ ਕੌਮ ਨੂੰ ਪੂਰਾ ਮਾਣ ਹੈ ਜੀ। ਬਸ ਅਸੀਂ ਇਹਨਾਂ ਦੇ ਦੱਸੇ ਹੋਏ ਚਰਨ ਕਮਲਾਂ 'ਚ ਚੱਲੀਏ। ਸਾਨੂੰ ਇਹ ਸੰਦੇਸ਼ ਦੇ ਦੇ ਗਏ ਆ ਇਹਦੀ ਕੁਰਬਾਨੀ ਜੀ, ਵੀ ਕਿਸੇ ਦਾ ਬੁਰਾ ਨਹੀਂ ਕਰਨਾ, ਚੰਗੇ ਕਰਮ ਕਰਨੇ ਆ, ਗੁਰੂ ਲੜ ਲੱਗ ਕੇ ਰਹਿਣਾ ਜੀ, ਨਸ਼ਾ ਦੂਰ ਰਹਿਣਾ ਜੀ।
ਜੀ
ਹਾਂਜੀ, ਹੱਕ ਦੀ ਕਮਾਈ ਖਾਣੀ ਹੈ ਜੀ, ਹੱਕ ਦੀ ਕਿਰਤ ਕਰਨੀ ਹੈ ਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਦੇ ਦਾਦਾ ਜੀ ਸੀ ਜੀ ਬੇਟੇ ਦੇ ਜੀ, ਇੱਥੇ ਗੁਰਦੁਆਰਾ ਸਾਹਿਬ 'ਚ ਹੈੱਡ ਗ੍ਰੰਥੀ ਸੀ ਜੀ।
ਹਾਂਜੀ, ਅੱਛਾ ਜੀ। ਜੀ, ਕੀ ਨਾਮ ਸੀ ਉਹਨਾਂ ਦਾ?
ਹਾਂਜੀ। ਸਰਦਾਰ ਬਲਦੇਵ ਸਿੰਘ ਜੀ।
ਓਕੇ ਜੀ।
ਹਾਂਜੀ, ਉਹ ਅਕਾਲ ਚਲਾਣਾ ਕਰ ਗਏ ਜੀ।
ਜੀ
ਸਾਨੂੰ ਗੁਰੂ ਗੁਰੂ ਲੜ ਲੱਗ ਗਏ ਆ ਜੀ।
ਜੀ
ਥੋੜ੍ਹੀ ਮੇਰੀ ਪ੍ਰੋਬਲਮ ਹੋਣ ਕਰਕੇ ਮੈਂ ਕੇਸ ਕਟਾਏ ਹੋਏ ਜੀ, ਮੈਂ ਗੁਰਸਿੱਖ ਨਹੀਂ ਬਣ ਸਕਿਆ। ਸਾਡਾ ਪੂਰਾ ਪਰਿਵਾਰ ਗੁਰਸਿੱਖ ਹੈ ਜੀ। ਦੋ ਮੇਰੇ ਬੱਚੇ ਆ ਜੀ, ਦੋਨਾਂ ਗੁਰੂਆਂ ਬਾਰੇ ਗਿਆਨ ਰੱਖੇ ਹੋਏ ਆ।
ਜੀ
ਪੰਜ ਪਿਆਰਿਆਂ ਦੇ ਨਾਮ ਜੀ। ਠੀਕ ਹੈ ਜੀ, ਸਭ ਪਤਾ ਜੀ, ਮੂਲ ਮੰਤਰ ਵਗੈਰਾ ਸਭ ਕੁਝ ਜਾਣਦਾ ਬੱਚਾ ਜੀ।
ਹਾਂਜੀ, ਸਾਰਾ ਪਤਾ
ਹਾਂਜੀ, ਡੇਲੀ ਗੁਰਦੁਆਰਾ ਸਾਹਿਬ ਹਾਜ਼ਰੀ ਲਾ ਕੇ ਜਾਂਦਾ ਜੀ ਬੱਚਾ ਸਾਡਾ।
ਜੀ।
ਜੀ ਕਾ ਖਾਲਸਾ ਫਤਿਹ।
ਹਾਂਜੀ।
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਮੋਰਿੰਡੇ ਦੇ ਵਿੱਚ ਜਦੋਂ ਇਹ ਸਫਰੇ ਸ਼ਹਾਦਤ ਚੱਲਦਾ ਆ ਰਿਹਾ ਏ, ਅੱਜ ਕੋਤਵਾਲੀ ਦੇ ਵਿੱਚ ਜੋ ਇਹ ਸਫਰੇ ਸ਼ਹਾਦਤ ਚੱਲ ਰਿਹਾ ਹੈ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਤੁਸੀਂ ਇਹ ਲੰਗਰ ਹਰ ਸਾਲ ਲਗਾਉਂਦੇ ਹੋ, ਸੋ ਕੀ ਕਹੋਗੇ ਤੁਸੀਂ?
ਸਾਡੇ ਬੇਟਾ ਮੋਂਟੀ ਜੀ, ਇਹ ਸਾਰਾ ਉਪਰਾਲਾ ਇਹਨਾਂ ਦਾ ਕੀਤਾ ਹੋਇਆ ਹੈ।
ਜੀ
ਹਾਂਜੀ, ਬਹੁਤ ਬੜੀ ਲਗਨ ਨਾਲ, ਬੜੀ ਮਿਹਨਤ ਨਾਲ। ਔਰ ਅੱਜ ਹੈ ਵੀ ਬੜਾ ਦਿਨ ਵੱਡਾ ਹੈ, ਬਲੀਦਾਨੀ ਦਾ ਦਿਨ ਹੈਗਾ।
ਜੀ
ਇੰਨੇ ਛੋਟੇ ਛੋਟੇ ਬੱਚਿਆਂ ਦੀ ਸ਼ਹਾਦਤ ਦਾ ਦਿਨ ਹੈ। ਬਹੁਤ ਹੀ ਅਸੀਂ ਭਾਗਾਂ ਵਾਲੇ ਹਾਂ ਕਿ ਸਾਨੂੰ ਸੰਗਤ ਦੇ ਦਰਸ਼ਨ ਹੋ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਤੁਸੀਂ ਕੀ ਕਹੋਗੇ ਜੀ ਇਸ ਸ਼ਹਾਦਤ ਨੂੰ ਲੈ ਕੇ?
ਦੇਖੋ ਜੀ, ਬਹੁਤ ਵੱਡੀ ਸ਼ਹਾਦਤ ਹੈ। ਬੱਚਿਆਂ ਦੀ ਕੁਰਬਾਨੀ ਕੋਈ ਵੀ ਨਹੀਂ ਦੇ ਸਕਦਾ ਜਿਹੜੀ ਧੰਨ ਸਾਡੇ ਗੁਰੂ ਨੇ ਸਾਡੀ ਕੁਰਬਾਨੀ ਕੀਤੀ ਹੈ। ਇਸ ਤੋਂ ਵੱਡੀ ਕੋਈ ਕੁਰਬਾਨੀ ਨਾ ਹੋਈ ਨਾ ਹੋ ਸਕਦੀ ਹੈ।
ਬਿਲਕੁਲ ਜੀ ਜੀ
ਬਸ ਲੰਗਰ ਪਰਮਾਤਮਾ ਦੀ ਕਿਰਪਾ ਨਾਲ ਹਰ ਸਾਲ ਲਾਉਂਦੇ ਹਾਂ। ਇਹ ਬਾਬਾ ਜੀ ਦੀ ਕਿਰਪਾ ਉਹਨਾਂ ਨਾਲ ਹੀ ਚੱਲਦਾ ਜੀ।
ਮੇਰੇ ਖਿਆਲ ਨਾਲ ਪੰਜ ਛੇ ਸਾਲ ਹੋ ਗਏ ਲਾਉਂਦੇ ਨੂੰ, ਸੱਤ ਸਾਲ ਹੋ ਗਏ ਜੀ।
ਸੱਤ ਅੱਠ ਸਾਲ, ਹਾਂ, ਸੱਤਵਾਂ ਅੱਠਵਾਂ ਲੰਗਰ ਹੈ ਜੀ। ਹਾਂਜੀ ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡੀ ਸੇਵਾ ਹੈ ਜੀ ਇਹ ਸੇਵਾ ਸਰ ਕਰਤਾ ਧਰਤਾ ਸਾਡਾ ਸਭ ਮੌਂਟੀ ਹੈ ਜੀ। ਇਸ ਤੋਂ ਉੱਪਰ ਦੇਖੋ, ਪੈਸਾ ਤਾਂ ਹਰ ਕੋਈ ਲਾ ਦਿੰਦਾ ਹੈ, ਜੋ ਇਹ ਸੇਵਾ ਹੈ, ਇਹ ਦੇਖਭਾਲ, ਇਹ ਸਾਰਾ ਖੇਚਲ ਉਹ ਇਹੀ ਕਰ ਸਕਦਾ, ਅਸੀਂ ਨਹੀਂ ਕਰ ਸਕਦੇ।
ਹਾਂਜੀ ਹਾਂਜੀ ਜੋ ਦੇਖਭਾਲ ਅਰੇਂਜਮੈਂਟ। ਹਾਂਜੀ ਜੀ
ਪਰ ਪਰਮਾਤਮਾ ਕਰਾਉਣ ਵਾਲਾ ਜੀ, ਸਾਹਿਬਜ਼ਾਦੇ ਕਰਾਉਣ ਵਾਲੇ ਆ, ਇਸ ਤੋਂ ਉੱਪਰ ਕੋਈ ਸੇਵਾ ਨਹੀਂ।
ਹਾਂਜੀ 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 ਬਿਲਕੁਲ ਜੀ, ਬਿਲਕੁਲ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਕੀ ਨਾਮ ਹੈ ਤੁਹਾਡਾ?
ਮਨਸੀਰਤ ਕੌਰ।
ਜੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਇਹ ਲੰਗਰ ਦੇ ਵਿੱਚ ਤੁਸੀਂ ਸੇਵਾ ਕਰ ਰਹੇ ਹੋ ਤੇ ਕਿਵੇਂ ਲੱਗਦਾ ਤੁਹਾਨੂੰ ਇਹ ਜਿਹੜੀ ਸੇਵਾ ਤੁਸੀਂ ਕਰਦੇ ਹੋ ਲੰਗਰ ਦੇ ਵਿੱਚ?
ਵਾਹਿਗੁਰੂ ਜੀ ਦੀ ਮਿਹਰ ਹੈ ਜੀ, ਸਾਨੂੰ ਇਹ ਮੌਕਾ ਮਿਲਿਆ ਸੇਵਾ ਕਰਨ ਦਾ।
ਜੀ ਜੀ
ਸ਼ਾਇਦ ਕੁਛ ਵਧੀਆ ਕਰਮ ਕੀਤੇ ਸੀਗੇ ਤਾਂ ਹੀ ਅੱਜ ਇੱਥੇ ਖੜ੍ਹੇ ਹਾਂ।
ਬਿਲਕੁਲ। ਸੋ ਇਹ ਜਿਹੜੇ ਲੰਗਰ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੋ ਵੀਹ ਰੁਪਏ ਲੈ ਕੇ ਲੰਗਰ ਸ਼ੁਰੂ ਕੀਤੇ ਆ, ਉਦੋਂ ਤੋਂ ਲੈ ਕੇ ਹੁਣ ਤੱਕ ਇਹ ਲੰਗਰ ਚੱਲਦੇ ਆ ਰਹੇ ਨੇ ਅਤੇ ਜੋ ਇਹ ਸਫਰੇ ਸ਼ਹਾਦਤ ਜੋ ਮਨਾਇਆ ਜਾ ਰਿਹਾ ਹੈ ਮੋਰਿੰਡਾ ਦੇ ਵਿੱਚ, ਕੀ ਕਹੋਗੇ ਤੁਸੀਂ ਇਹ ਸਾਹਿਬਜ਼ਾਦਿਆਂ ਦੇ ਬਾਰੇ?
ਸਾਹਿਬਜ਼ਾਦਿਆਂ ਦੀ ਸ਼ਹੀਦੀ ਬਹੁਤ ਬੜੀ ਸੀਗੀ ਸਾਡੀ ਕੌਮ ਲਈ। ਸ਼ਾਇਦ ਅੱਜ ਕੋਈ ਇਹਨੂੰ ਉਸ ਚੰਗੀ ਤਰ੍ਹਾਂ ਨਾਲ ਯਾਦ ਨਹੀਂ ਕਰਦਾ, ਪਰ ਆਪਾਂ ਨੂੰ ਲੋੜ ਹੈ ਕਿ ਆਪਾਂ ਹੋਰ ਥੋੜ੍ਹੇ ਵੱਡੇ ਪੱਧਰ 'ਤੇ ਯਾਦ ਕਰੀਏ ਅਤੇ ਇਹਨਾਂ ਦੀ ਸ਼ਹੀਦੀ ਨੂੰ ਸਾਰਾ ਸਾਲ ਯਾਦ ਕਰੀਏ, ਨਾ ਕਿ ਹੁਣ ਵਾਲੇ ਦਿਨਾਂ 'ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਉਹ ਤੁਸੀਂ ਵੀ ਇਹ ਸੇਵਾ ਕਰ ਰਹੇ ਹੋ ਲੰਗਰ ਦੇ ਵਿੱਚ, ਹਰ ਸਾਲ ਤਕਰੀਬਨ ਤੁਸੀਂ ਇਹ ਸੇਵਾ ਕਰਦੇ ਹੋ? ਹਰ ਸਾਲ ਕਰਦੇ ਆ ਨਾ?
ਹਾਂਜੀ।
ਓਕੇ, ਕੀ ਨਾਮ ਹੈ ਤੁਹਾਡਾ?
ਅਵਰਾਜ ਸਿੰਘ।
ਓਕੇ, ਸੋ ਇਹ ਸੇਵਾ ਕਰਕੇ ਤੁਹਾਨੂੰ ਵਧੀਆ ਲੱਗਦਾ?
ਹਾਂਜੀ।
ਕਿੰਨਾ ਕੁ ਸਕੂਨ ਮਿਲਦਾ ਦਿਲ ਨੂੰ?
ਪੂਰਾ।
ਪੂਰਾ। ਓਕੇ, ਸੋ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਕੀ ਕੀਤਾ ਗਿਆ ਸੀ?
ਉਰੇ ਰੱਖਿਆ ਗਿਆ ਸੀ।
ਕੋਤਵਾਲੀ ਸਾਹਿਬ ਦੇ ਵਿੱਚ ਰੱਖਿਆ ਗਿਆ ਸੀ।
ਕੋਤਵਾਲੀ ਸਾਹਿਬ ਦੇ ਵਿੱਚ।
ਉਹਨਾਂ ਦੇ ਨਾਲ ਕੌਣ ਸੀ ਸਾਹਿਬਜ਼ਾਦਿਆਂ ਦੇ?
ਮਾਤਾ ਗੁਜਰੀ ਕੌਰ ਜੀ।
ਮਾਤਾ ਗੁਜਰ ਕੌਰ ਜੀ। ਇੱਥੋਂ ਪਤਾ ਤੁਹਾਨੂੰ ਵੀ ਉਹਨਾਂ ਨੂੰ ਕਿੱਥੇ ਲੈ ਕੇ ਗਏ ਸੀ?
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ। ਓਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਜੋ ਉਹਨਾਂ ਦੀ ਸ਼ਹਾਦਤ ਹੈ, ਉਹਨਾਂ ਨੂੰ ਪ੍ਰਣਾਮ ਕਰਦੇ ਹਾਂ, ਜੋ ਮੋਰਿੰਡਾ ਦੇ ਵਿੱਚ ਅੱਜ ਇਹ ਲੰਗਰ ਲਗਾਏ ਗਏ ਨੇ। ਸੋ ਤੁਹਾਡੇ ਵੱਲੋਂ ਵੀ ਇਹ ਇੱਕ ਜੋ ਬ੍ਰੈਡ ਚਾਹ ਦਾ ਲੰਗਰ ਲਗਾਇਆ ਗਿਆ, ਸੋ ਦੁੱਧ ਦਾ, ਕੀ ਕਹਿਣਾ ਤੁਹਾਡਾ ਜੀ?
ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਇਹ ਬੜਾ ਹੀ ਜਿਹੜਾ ਸ਼ਹੀਦੀ ਹਸਪਤਾਲ ਚੱਲ ਰਿਹਾ ਹੈ, ਇਹਦੇ ਬਾਰੇ ਕੋਈ ਦੁਨੀਆ 'ਚ ਕੋਈ ਮਿਸਾਲ ਨਹੀਂ ਹੈਗੀ।
ਜੀ
ਆਨੰਦਗੜ੍ਹ ਕਿਲ੍ਹੇ ਤੋਂ ਲੈ ਕੇ ਸਰਹੰਦ ਦੀਆਂ ਖੂਨੀ ਦੀਵਾਰਾਂ ਤੱਕ ਇਹ ਜਿਹੜਾ ਪੰਦਰਵਾੜਾ ਹੈ, ਇਹ ਬਹੁਤ ਹੀ ਇੱਕ ਮਿਸਾਲ ਹੈ, ਇਹ ਤੋਂ ਉੱਤੇ ਕੋਈ ਹੋ ਨਹੀਂ ਸਕਦਾ।
ਜੀ ਜੀ ਜੀ
ਇਹ ਲੰਗਰ ਜੋ ਅਸੀਂ ਸੇਵਾ ਕਰਦੇ, ਇਹ ਤਾਂ ਅਸੀਂ ਇੱਕ ਛੋਟੀ ਮਤਲਬ ਸਾਡੇ ਇੱਕ ਸਨਮਾਨ ਹੀ ਹੈ।
ਜੀ
ਸਾ ਉਹਨਾਂ ਸੱਚੇ ਆਪਣਾ ਉਹਨਾਂ ਨੇ ਜੋ ਕੌਮ ਵਾਸਤੇ, ਧਰਮ ਵਾਸਤੇ ਆਪਣਾ ਸਰਬੰਸਦਾਨੀ ਸ੍ਰੀ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਬੱਚੇ, ਆਪਣਾ ਸਾਰਾ ਪਰਿਵਾਰ ਵਾਰਿਆ, ਉਹਦੇ ਉਹਦਾ ਅਸੀਂ ਬਹੁਤ ਆਸਾਨੀ ਹੈ।
ਜੀ
ਇਸ ਕਰਕੇ ਇਹ ਸਾਡਾ ਤਾਂ ਥੋੜ੍ਹਾ ਜਿਹਾ ਧਰਮ ਹੈ। ਇਹ ਤੋਂ ਗਾਹਾਂ ਜਾ ਕੇ ਦੇਖੋ, ਇੰਨਾ ਕੁ ਹੋਣ ਤੋਂ ਬਾਅਦ ਕੋਤਵਾਲੀ ਸਾਹਿਬ, ਉਹ ਤੋਂ ਬਾਅਦ ਸਰਹੰਦ ਗਏ, ਤਿੰਨ ਦਿਨ ਉਹਨਾਂ ਨੂੰ ਠੰਡੇ ਬੁਰਜ ਵਿੱਚ ਕੈਦ ਰੱਖਿਆ ਸ਼ਹੀਦ ਵਜ਼ੀਰ ਖਾਨ ਨੇ, ਅਤੇ ਉਹਦੇ ਵਿੱਚ ਇੱਕ ਮਹਾਨ ਸ਼ਹੀਦ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਆਪਾਂ ਯਾਦ ਨਹੀਂ ਕਰਦੇ, ਬਹੁਤ ਘੱਟ ਕਰਦੇ ਕਿਉਂਕਿ ਇਹ ਕੰਮ ਐਸ ਜੀ ਪੀ ਸੀ ਦਾ, ਪਰ ਫਿਰ ਵੀ ਉਹਨਾਂ ਨੇ ਤਿੰਨ ਲਗਾ ਦੁੱਧ ਦੁੱਧ 'ਤੇ ਸੇਵਾ ਕੀਤੀ ਅਤੇ ਉਸ ਦੁੱਧ ਦੇ ਪਿੱਛੇ ਉਹਨਾਂ ਨੂੰ ਸਮੇਤ ਪਰਿਵਾਰ ਕੁੱਲ ਪੀੜ ਕੇ ਸ਼ਹੀਦ ਕਰ ਦਿੱਤਾ।
ਜੀ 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 ਵਾਹ, ਵਾਹਿਗੁਰੂ
ਲਾਸਾਨੀ ਦਾਸਤਾਨ ਜਿਹੜੀ ਹੈ, ਇਹਨਾਂ ਨੂੰ ਬਹੁਤ ਲੱਖ ਲੱਖ ਨਮਸਕਾਰ। ਅਸੀਂ ਤਾਂ ਕੁਛ ਵੀ ਨਹੀਂ ਹੈ, ਸੰਗਤ ਜਿਹੜੀ ਸੇਵਾ ਕਰਦੇ ਹੈ, ਸੱਚੇ ਪਾਤਸ਼ਾਹ ਇਹਨੂੰ ਹੋਰ ਬਖਸ਼ਿਸ਼ ਕਰੇ, ਇਹ ਤੇ ਉਹਨਾਂ ਨੂੰ ਯਾਦ ਕਰਦੇ ਰਹੀਏ।
ਜੀ
ਸਿਰਫ ਸਾਡੇ ਕੋਲ ਇੱਕ ਉਹਨਾਂ ਬਾਰੇ ਸਨਮਾਨ ਹੈ ਸ਼ਹੀਦਾਂ ਨੂੰ, ਉਹਨਾਂ ਬਾਰੇ ਸਮਰਪਿਤ ਸੀ ਅੱਜ ਦਾ ਲੰਗਰ।
ਜੀ
ਇਹ ਸਾਡਾ ਕੁਛ ਨਹੀਂ, ਇਹ ਉਹਨਾਂ ਨੂੰ ਸਮਰਪਿਤ ਹੈ ਸਾਡੀ ਸੇਵਾ, ਇਹਨਾਂ ਬੱਚਿਆਂ ਦੀ ਸੇਵਾ, ਇਹ ਕੌਮ ਦੀ ਸੇਵਾ।
ਜੀ ਜੀ
ਸੋ ਮੈਂ ਸਮਝਦਾ ਹਾਂ ਵੀ ਇਸ ਤੋਂ ਵੱਡੀ ਕੋਈ ਇਨਸਾਨੀ ਦਾਸਤਾਨ ਹੋ ਨਹੀਂ ਸਕਦੀ। ਉਹ ਦਾਸਤਾਨ ਜਿਹੜੀ ਅੱਜ ਆਪਾਂ ਪਹਿਲਾਂ ਮਮਾਸਕੀ ਤੋਂ ਲੈ ਕੇ ਸਹੇੜੀ ਤੱਕ ਲੈ ਕੇ ਇਹ ਤਾਂ ਲੈ ਕੇ ਅਤੇ ਹੁਣ ਸਰਹੰਦ ਦੀ ਖੂਨੀ ਦੀਵਾਰ ਤੱਕ ਜਾਣੀ ਨਹੀਂ ਕੱਲ੍ਹ ਨੂੰ।
ਜੀ
ਅਤੇ ਬਹੁਤ ਵੱਡਾ ਹੀ ਇਹ ਇਹਦਾ ਮੈਂ ਸਮਝਦਾ ਤੁਹਾਡੇ ਵਰਗਿਆਂ ਦਾ ਵੀ ਜਿਨ੍ਹਾਂ ਨੇ ਇਹੋ ਸੇਵਾ ਕਰਦੇ ਹੋ, ਇਹਦੇ ਇਸ ਪ੍ਰਚਾਰ ਨੂੰ, ਉਹਨਾਂ ਸ਼ਾਨ ਨੂੰ ਘਰ ਘਰ ਪਹੁੰਚਾਉਂਦੇ ਹੋ। ਮੈਂ ਤੁਹਾਡਾ ਅਤੇ ਆਪਣੇ ਵੱਲੋਂ ਅਤੇ ਸਮੁੱਚੀ ਸੰਗਤ ਵੱਲੋਂ ਬਹੁਤ ਰਿਣੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਮੋਰਿੰਡਾ ਦੇ ਵਿੱਚ ਜੋ ਸ਼ਹੀਦੀ ਪੰਦਰਵਾੜਾ ਮਨਾਇਆ ਜਾ ਰਿਹਾ, ਸੋ ਕੀ ਕਹੋਗੇ ਛੋਟੇ ਸਾਹਿਬਜ਼ਾਦਿਆਂ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਣਾਮ ਛੋਟੇ ਬੱਚਿਆਂ ਨੂੰ ਜਿਨ੍ਹਾਂ ਨੇ ਐਡੀ ਬੜੀ ਸ਼ਹਾਦਤ ਅਤੇ ਮਾਤਾ ਗੁਜਰ ਕੌਰ ਜਿਹੜੇ ਇਹ ਰਾਸਤੇ ਨੂੰ ਅੱਗੇ ਜਾ ਕੇ ਕੋਤਵਾਲੀ ਗੁਰਦੁਆਰਾ ਸਾਹਿਬ ਆ, ਜਿਨ੍ਹਾਂ ਨੇ ਉੱਥੇ ਆ ਕੇ ਆਪਣੇ ਚਰਨ ਪਾਏ। ਉਸ ਤੋਂ ਬਾਅਦ ਨਾਲ ਸੀਸਗੰਜ ਗੁਰਦੁਆਰਾ, ਜਿੱਥੋਂ ਰਾਤ ਤੋਂ ਬਿਠਾਲ ਕੇ ਉਹਨਾਂ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਲੈ ਕੇ ਗਏ। ਮੈਂ ਤਾਂ ਕਹਿੰਦਾ ਵੀ ਇਹ ਸੰਗਤਾਂ ਦੇਖੋ, ਇੱਥੇ ਅੱਜ ਕਿੰਨੀ ਹੁੰਮ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਵੀਆਂ। ਇਹਨਾਂ ਦਾ ਬਹੁਤ ਧੰਨਵਾਦ ਜਿਹੜੇ ਕਿ ਇੱਥੇ ਸ਼੍ਰੀ ਕੋਤਵਾਲੀ ਸਾਹਿਬ ਦਰਸ਼ਨ ਕਰਨ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ
ਗੁਰੂ ਜੀ ਕੀ ਫਤਿਹ।
ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਨਾਮ ਬੋਲੋ।
ਤੇ ਜਸਵੀਰ ਸਿੰਘ,
ਸਾਹਿਬਜ਼ਾਦਿਆਂ ਦੇ ਨਾਮ ਕੀ ਹੈ?
ਧੰਨ ਧੰਨ ਬਾਬਾ,
ਅਜੀਤ ਸਿੰਘ ਜੀ,
ਧੰਨ ਧੰਨ ਬਾਬਾ,
ਜੁਝਾਰ ਸਿੰਘ ਜੀ, ਫਤਿਹ ਸਿੰਘ ਜੀ, ਜ਼ੋਰਾਵਰ ਸਿੰਘ ਜੀ।
ਧੰਨ ਧੰਨ ਬਾਬਾ, ਧੰਨ ਧੰਨ ਬਾਬਾ ਸਿੰਘ ਜੀ।
ਮੂਲ ਮੰਤਰ ਆਉਂਦਾ ਤੁਹਾਨੂੰ?
ਮੂਲ ਮੰਤਰ ਸੁਣੋ।
ਸੁਣਾਓ।
ਇੱਕ ਓੰਕਾਰ
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸੋ ਬਹੁਤ ਵਧੀਆ ਤੁਸੀਂ ਬੱਚੇ ਨੂੰ ਸੰਸਕਾਰ ਦਿੱਤੇ ਆ ਧਰਮ ਨਾਲ ਜੋੜਨ ਦੇ। ਸੋ ਨਿੱਕੀ ਜਿਹੀ ਉਮਰ ਦੇ ਵਿੱਚ ਕਿੰਨੀ ਤੁਸੀਂ ਨੌਲੇਜ ਦਿੱਤੀ ਹੋਈ ਆ। ਸੋ ਅੱਜ ਦੀ ਇਸ ਜੋ ਸ਼ਹਾਦਤ ਬਾਰੇ ਕੀ ਕਹੋਗੇ?
ਮੈਂ ਤਾਂ ਇਹੀ ਕਹਿਣਾ ਕਹੂੰਗਾ ਜੀ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਦੀ ਸ਼ਹਾਦਤ ਨੂੰ ਦੇਖ ਕੇ ਆਪਾਂ ਨੂੰ ਉਹਨਾਂ ਤੋਂ ਇਹੀ ਸਿੱਖਿਆ ਲੈਣੀ ਚਾਹੀਦੀ ਹੈ, ਅੰਮ੍ਰਿਤ ਦੀ ਦਾਤ ਲੈਣੀ ਚਾਹੀਦੀ ਹੈ ਜੀ, ਨਾਮ ਜਪਣਾ ਚਾਹੀਦਾ, ਇਹੀ ਕਹਿਣਾ ਚਾਹੁੰਦਾ।
ਜੀ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕੀ ਨਾਂ ਹੈ?
ਗੁਰਕੀਰਤ ਕੌਰ।
ਪੰਜ ਪਿਆਰਿਆਂ ਦੇ ਨਾਮ ਕੀ ਸੀ?
ਧੰਨ ਧੰਨ ਬਾਬਾ ਦਇਆ ਸਿੰਘ ਜੀ, ਧੰਨ ਧੰਨ ਬਾਬਾ ਧਰਮ ਸਿੰਘ ਜੀ, ਧੰਨ ਧੰਨ ਬਾਬਾ ਹਿੰਮਤ ਸਿੰਘ ਜੀ, ਧੰਨ ਧੰਨ ਬਾਬਾ ਮੋਹਕਮ ਸਿੰਘ ਜੀ, ਧੰਨ ਧੰਨ ਬਾਬਾ ਸਾਹਿਬ ਸਿੰਘ ਜੀ।
ਸੋ ਇੱਥੇ ਕੋਤਵਾਲੀ ਮੋਰਿੰਡਾ ਦੇ ਵਿੱਚ ਕੀ ਮਤਲਬ ਕਿ ਹੋਇਆ ਸੀ?
ਇੱਥੇ ਜਦ ਅਟਕ ਸਾਹਿਬ ਦੇ ਵਿੱਚ ਜਿਹੜਾ ਗੰਗੂ ਪਾਪੀ ਦਾ ਘਰ ਸੀ, ਉੱਥੇ ਵੀ ਉਹਦੇ ਵਿੱਚੋਂ ਜਦ ਗੰਗੂ ਪਾਪੀ ਨੇ ਸ਼ਿਕਾਇਤ ਕਰਤੀ ਸੀਗੀ, ਤਦ ਫਿਰ ਜਿਹੜੇ ਮੁਗਲ ਸੀਗੇ ਉਹਨਾਂ ਪਹਿਲਾਂ ਇੱਕ ਕੋਤਵਾਲੀ ਸਾਹਿਬ ਇੱਕ ਜੇਲ੍ਹ ਸੀਗਾ, ਉਹ ਉਹਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ ਇੱਕ ਰਾਤ ਲਈ ਰੁਕੇ ਸੀ।
ਇਸ ਤੋਂ ਬਾਅਦ ਫਿਰ ਉਹਨਾਂ ਨੂੰ ਕਿੱਥੇ ਲੈ ਗਏ ਸੀ?
ਉਸ ਤੋਂ ਬਾਅਦ ਫਿਰ ਉਹਨਾਂ ਨੂੰ ਫਤਿਹਗੜ੍ਹ ਸਾਹਿਬ ਲੈ ਕੇ ਗਏ ਸੀਗੇ। ਜ- ਉਹਨਾਂ ਨੂੰ ਉਹਨਾਂ ਤਿੰਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਗਿਆ ਸੀ ਅਤੇ thank
ਠੰਡੇ ਬੁਰਜ। ਉੱਥੇ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ।
ਵਾਰ ਵਾਰ ਜਿਹੜਾ ਵਜ਼ੀਰ ਖਾਨ ਸੀਗਾ ਉਹ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੀ ਕਚਹਿਰੀ ਵਿੱਚ ਬੁਲਾਉਂਦਾ ਸੀ ਅਤੇ ਉਹਨਾਂ ਨੂੰ ਫਿਰ ਉਹਨਾਂ ਨੇ ਸਜ਼ਾ ਦਿੱਤੀ ਸੀ ਵੀ ਉਹਨਾਂ ਨੂੰ ਨੀਹਾਂ ਵਿੱਚ ਚਿਣਵਾ ਚਿਣਵਾਇਆ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸੋ
ਦੁੱਧ ਦਾ ਲੰਗਰ ਲਾਇਆ ਮਾਤਾ ਗੁਜਰੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਦੇ ਉਹਦੇ ਓਟ ਆਸਰੇ ਨਾਲ ਲਾਇਆ ਜੀ, ਉਹਦਾ ਹੀ ਆਸਰਾ ਹੈ।
ਜੀ
ਬਾਕੀ ਸੇਵਾਦਾਰ ਸਾਰੇ ਬੱਚੇ ਸਾਡੇ ਲੱਗੇ ਹੋਏ ਆ ਜੀ।
ਜੀ
ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ ਜੀ, ਅੱਗੇ ਵਾਸਤੇ ਵੀ ਸਾਨੂੰ ਬਲ ਬਖਸ਼ੇ, ਅਸੀਂ ਐਕਣੇ ਸੇਵਾ ਕਰਦੇ ਰਹੀਏ ਜੀ ਪਰਮਾਤਮਾ ਦੀ ਜੀ।
ਜੀ ਹਰ ਸਾਲ ਇਹ ਤੁਸੀਂ ਲੰਗਰ ਲਾਉਂਦੇ ਹੋ, ਹੈ ਨਾ ਜੀ?
ਹਰ ਸਾਲ, ਹਰ ਸਾਲ ਲੰਗਰ, ਹਾਂ ਜੀ, ਐਕਣੇ ਲੱਗ ਲੱਗਦਾ ਰਹੇ, ਐਕਣੇ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਸੱਚੇ ਪਾਤਸ਼ਾਹ ਜੀ।
ਜੀ ਜੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।